ਜਮਾਤ ਛੇਵੀਂ। ਅੱਜ ਸਾਡੀ ਕਵਿਤਾ ਹੈਗੀ ਆ ਧਰਤੀ ਦਾ ਗੀਤ ਪਾਠ ਵੀਹ, ਜਿਹੜਾ ਕਿ ਅਕਤੂਬਰ ਨਵੰਬਰ ਦਾ ਸਿਲੇਬਸ ਆ। ਸਭ ਤੋਂ ਪਹਿਲੇ ਨੰਬਰ ਤੇ ਅਸੀਂ ਕਵਿਤਾ ਪੜ੍ਹਦੇ ਹਾਂ, ਠੀਕ ਹੈ। ਧਰਤੀ ਤੇਰੀ ਜੈ ਜੈਕਾਰ, ਤੇਰੇ ਤੋਂ ਜਾਈਏ ਬਲਿਹਾਰ। ਸੂਰਜ ਕਿਰਨਾਂ ਦੇ ਸੰਗ ਤੇਰੇ ਮੁਖੜੇ ਨੂੰ ਰੁਸ਼ਨਾਵੇ, ਬੱਦਲਾਂ ਵਿੱਚੋਂ ਛਮ ਛਮ ਵਰਖਾ ਤੈਨੂੰ ਆਣ ਨੁਹਾਵੇ। ਰੰਗ ਬਰੰਗੇ ਲੱਖਾਂ ਹੀ ਫੁੱਲ ਤੈਨੂੰ ਦੇਣ ਸ਼ਿੰਗਾਰ, ਧਰਤੀ ਤੇਰੀ ਜੈ ਜੈਕਾਰ, ਤੇਰੇ ਤੋਂ ਜਾਈਏ ਬਲਿਹਾਰ। ਉੱਚੇ ਪਰਬਤ ਬਰਫਾਂ ਕੱਜੇ ਤੇਰੀ ਸ਼ਾਨ ਵਧਾਉਂਦੇ, ਰੁੱਖ ਬੂਟੇ ਸਭ ਤੇਰਾ ਚਿਹਰਾ ਰਹਿੰਦੇ ਨਿੱਤ ਸਜਾਉਂਦੇ। ਰਾਤੀ ਚੰਨ ਦੀਆਂ ਰਿਸ਼ਮਾਂ ਤੇਰਾ ਦੇਵਣ ਰੂਪ ਸ਼ਿੰਗਾਰ, ਧਰਤੀ ਤੇਰੀ ਜੈ ਜੈਕਾਰ, ਤੇਰੇ ਤੋਂ ਜਾਈਏ ਬਲਿਹਾਰ। ਦਰਿਆਵਾਂ ਦਾ ਕਲ ਕਲ ਕਰਦਾ ਪਾਣੀ ਗੀਤ ਸੁਣਾਵੇ, ਵਾਦੀਆਂ ਵਿੱਚੋਂ ਪੌਣ ਰੁਮਕਦੀ ਦਿਲ ਸਾਡਾ ਬਹਿਲਾਵੇ। ਪੂਰੇ ਬ੍ਰਹਿਮੰਡ ਦੇ ਵਿੱਚ ਤੇਰੀ ਮਹਿਮਾ ਅਪਰ ਅਪਾਰ, ਧਰਤੀ ਤੇਰੀ ਜੈ ਜੈਕਾਰ, ਤੇਰੇ ਤੋਂ ਜਾਈਏ ਬਲਿਹਾਰ। ਤੇਰੇ ਸੀਨੇ ਦੇ ਵਿੱਚ ਨੇ ਪਈਆਂ ਸੋਨਾ ਚਾਂਦੀ ਧਾਤਾਂ, ਤੇਰੀ ਕੁੱਖ ਦੇ ਵਿੱਚੋਂ ਸਾਨੂੰ ਮਿਲਦੀਆਂ ਕਈ ਸੁਗਾਤਾਂ। ਖਲਕਤ ਖਾਤਰ ਧਰਤੀ ਮਾਂ ਤੂੰ ਸੁੱਖਾਂ ਦਾ ਭੰਡਾਰ, ਧਰਤੀ ਤੇਰੀ ਜੈ ਜੈਕਾਰ, ਤੇਰੇ ਤੋਂ ਜਾਈਏ ਬਲਿਹਾਰ। ਅੱਡ ਅੱਡ ਥਾਵਾਂ ਉੱਤੇ ਵੱਖਰਾ ਪੌਣ ਤੇ ਪਾਣੀ ਤੇਰਾ, ਵੰਨ ਸਵੰਨੇ ਲੱਖਾਂ ਜੀਵਾਂ ਲਾਇਆ ਇੱਥੇ ਡੇਰਾ। ਸਾਰੇ ਜੀਵ ਪ੍ਰਾਣੀ ਰੱਜ ਰੱਜ ਤੈਨੂੰ ਕਰਨ ਪਿਆਰ, ਧਰਤੀ ਤੇਰੀ ਜੈ ਜੈਕਾਰ, ਤੇਰੇ ਤੋਂ ਜਾਈਏ ਬਲਿਹਾਰ, ਤੇਰੇ ਤੋਂ ਜਾਈਏ ਬਲਿਹਾਰ। ਹੁਣ ਇਹਦੇ ਔਖੇ ਸ਼ਬਦ ਕਿਹੜੇ ਨੇ? ਬਲਿਹਾਰ ਦਾ ਮਤਲਬ ਹੁੰਦਾ ਕੁਰਬਾਨ ਜਾਣਾ, ਪਰਬਤ ਪਹਾੜ, ਰਿਸ਼ਮਾ ਕਿਰਨਾਂ, ਬ੍ਰਹਿਮੰਡ ਸਾਰੀ ਦੁਨੀਆ, ਮਹਿਮਾ ਵਡਿਆਈ, ਖਲਕਤ ਦੁਨੀਆ, ਸੰਸਾਰ, ਭੰਡਾਰ ਖਜ਼ਾਨਾ, ਕਲ-ਕਲ ਰੌਲਾ ਪਾਉਣਾ, ਅਪਰ ਅਪਾਰ, ਅਪਾਰ ਜਿਹਦੀ ਕੋਈ ਵੀ ਹੱਦ ਨਹੀਂ। ਹੁਣ ਸਾਡੇ ਕੋਲੇ ਅਭਿਆਸੀ ਪ੍ਰਸ਼ਨ ਆ ਗਏ। ਪਹਿਲਾ ਪ੍ਰਸ਼ਨ ਹੈਗਾ, ਸੂਰਜ ਧਰਤੀ ਦਾ ਮੁਖੜਾ ਕਿਵੇਂ ਰੁਸ਼ਨਾਉਂਦਾ ਹੈ? ਉੱਤਰ, ਸੂਰਜ ਆਪਣੀਆਂ ਕਿਰਨਾਂ ਨਾਲ ਧਰਤੀ ਦੇ ਮੁਖੜੇ ਨੂੰ ਰੁਸ਼ਨਾਉਂਦਾ ਹੈ। ਪ੍ਰਸ਼ਨ ਨੰਬਰ ਦੋ, ਚੰਨ ਦੀ ਚਾਨਣੀ ਪੈਣ ਨਾਲ ਧਰਤੀ ਕਿਸ ਤਰ੍ਹਾਂ ਲੱਗਦੀ ਹੈ? ਉੱਤਰ, ਧਰਤੀ ਸੁੰਦਰ ਲੱਗਦੀ ਹੈ। ਪ੍ਰਸ਼ਨ ਨੰਬਰ ਤਿੰਨ, ਧਰਤੀ ਦੀ ਸ਼ਾਨ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਵਾਧਾ ਕਰਦੀਆਂ ਹਨ? ਉੱਤਰ, ਸੂਰਜ, ਚੰਨ, ਪਰਬਤ, ਦਰਿਆ, ਪਸ਼ੂ, ਪੰਛੀ, ਦਰਖਤ ਅਤੇ ਫੁੱਲ। ਪ੍ਰਸ਼ਨ ਨੰਬਰ ਚਾਰ, ਧਰਤੀ ਦੀ ਕੁੱਖ ਵਿੱਚੋਂ ਕੀ ਕੀ ਮਿਲਦਾ ਹੈ? ਉੱਤਰ, ਧਰਤੀ ਦੀ ਕੁੱਖ ਵਿੱਚੋਂ ਸੋਨਾ, ਚਾਂਦੀ, ਮਹਿੰਗੀਆਂ ਧਾਤਾਂ ਤੇ ਹੋਰ ਬਹੁਤ ਸਾਰੀਆਂ ਸੁਗਾਤਾਂ ਮਿਲਦੀਆਂ ਹਨ। ਸਤਰਾਂ ਪੂਰੀਆਂ ਕਰੋ, ਯਾਨੀ ਅਸਾਂ ਇਹ ਕਵਿਤਾ ਮੂੰਹ ਜ਼ਬਾਨੀ ਯਾਦ ਕਰਾਂਗੇ। ਸੂਰਜ ਕਿਰਨਾਂ ਦੇ ਸੰਗ ਤੇਰੇ, ਇੰਨੀ ਲਾਈਨ ਦਿੱਤੀ ਹੋਈ ਆ, ਅਗਲੀ ਲਾਈਨ ਪੂਰੀ ਕਰਨੀ ਆ ਤੁਸੀਂ। ਸੂਰਜ ਕਿਰਨਾਂ ਦੇ ਸੰਗ ਤੇਰੇ ਮੁਖੜੇ ਨੂੰ ਰੁਸ਼ਨਾਵੇ। ਦੂਸਰੀ ਹੈਗੀ ਆ, ਉੱਚੇ ਪਰਬਤ ਬਰਫਾਂ ਕੱਜੇ ਤੇਰੀ ਸ਼ਾਨ ਵਧਾਉਂਦੇ। ਦਰਿਆਵਾਂ ਦਾ ਕਲ ਕਲ ਕਰਦਾ ਪਾਣੀ ਗੀਤ ਸੁਣਾਵੇ।